ਹੋਣੀਆਂ ਕਲਕੀ ਅਵਤਾਰ ਨੇ ਭੋਰੇ ਦੇ ਵਿੱਚ ਸਮੇਤ ਉਹ, ਕਿਉਂਕਿ ਉਹ ਕਹਿ ਕੇ ਚਲਾ ਗਿਆ ਸੀ ਵੀ ਇਹਨਾਂ ਨੂੰ ਇਹਨੂੰ ਮਾਰੋ, ਇਹਨੂੰ ਪੰਡਤ ਨੂੰ ਮਾਰ ਦਿਓ, ਆਪ ਬਾਹਰ ਚੱਲ ਜਾਂਦਾ ਉਹ।
ਹੂੰ ਹੂੰ
ਫਿਰ ਉਹਨੇ ਜਿੰਨੀ ਵੀ ਸੈਨਾ ਹੋਣੀ ਆ ਕਲਕੀ ਅਵਤਾਰ ਨੇ ਭੋਰੇ ਦੇ ਵਿੱਚ ਸਮੇਤ ਉਹ ਜਿਹੜੀ ਇਸਤਰੀ ਹੋਊਗੀ ਉਹਨੂੰ, ਪੰਡਤ ਨੂੰ ਛੱਡ ਕੇ ਬਾਕੀ ਸਭ ਨੂੰ ਮਾਰ ਦੇਣਾ ਆ।
ਹੂੰ ਠੀਕ ਹੈ।
ਤੇ ਤਿੰਨ ਸੌ ਫੁੱਟ ਹੱਥ ਖੰਡਾ ਹੋਊ ਕਲਕੀ ਅਵਤਾਰ ਦੇ, ਤੇ ਤੁਰਕਸਤਾਨ ਦਾ ਘੋੜਾ, ਤੁਰਕਸਤਾਨ ਮਤਲਬ ਇੱਦਾਂ ਦਾ ਘੋੜਾ ਹੋਊਗਾ ਕਿ ਹਵਾ ਨਾਲ ਗੱਲਾਂ ਕਰੂਗਾ, ਹੈ ਨਾ ਜੀ।
ਹੂੰ ਹੂੰ
ਤੇ ਫਿਰ ਉਹਨਾਂ ਜਿੰਨੇ ਵੀ ਸਾਰੇ ਨੇ ਬੰਦੇ ਅੰਦਰ, ਸਾਰੇ ਸੈਨਾ ਜਿੰਨੀ ਸਾਰੀ ਸੈਨਾ ਮਾਰ ਦੇਣੀ ਆ। ਫਿਰ ਉਹਨੇ ਬਾਹਰ ਆ ਕੇ ਰਾਜੇ ਨੇ ਦੇਖਣਾ ਵੀ ਇਹ ਕੀ ਖੜਕਾ ਹੋ ਰਿਹਾ, ਕਿੱਦਾਂ ਦਾ। ਫਿਰ ਉਹਨੇ ਉਹਨੇ ਰਾਜੇ ਨੂੰ ਮਾਰਨਾ, ਰਾਜੇ ਨੂੰ ਮਾਰ ਕੇ ਜਿੰਨੀ ਸੈਨਾ ਸਾਰੀ ਆਪਣੇ ਸੰਭਲ ਸ਼ਹਿਰ ਦੀ ਜਿੰਨੀ ਵੀ ਸੈਨਾ, ਸਾਰੀ ਸੈਨਾ ਨੇ ਗੋਡੇ ਟੇਕਣੇ ਵੀ ਤੂੰ ਸਾਡਾ ਰਾਜਾ ਮਾ, ਕਿਉਂਕਿ ਜਿਹੜੇ ਪੁਰਾਣੇ ਜਿੰਨੀਆਂ ਕਥਾ ਵਿਚਾਰਾਂ ਆਉਂਦੀਆਂ ਨੇ ਉਹ ਸਾਰਾ ਮੇਨ ਬੰਦਾ ਪਹਿਲਾਂ ਮਾਰ ਦਿੰਦੇ ਸੀਗੇ, ਬਾਕੀ ਸੈਨਾ ਨਾਲ ਤੁਰ ਪੈਂਦੀ ਸੀ ਵੀ ਸਾਨੂੰ ਛੱਡ ਦਿਓ, ਹੈ ਨਾ ਜੀ।
ਹੂੰ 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 ਹਾਂ ਹਾਂ, ਉਹ ਤਾਂ ਹੈ
ਫਿਰ ਜਿੰਨੀ ਵੀ ਸੈਨਾ ਕਲਕੀ ਅਵਤਾਰ ਨੇ ਨਾਲ ਤੋਰਨੀ ਆ ਵੀ ਦੇਖੋ ਤੁਹਾਨੂੰ ਬਖਸ਼ੂੰ ਇੱਕ ਗੱਲ ਤੋਂ ਮੈਂ ਵੀ ਤੁਹਾਡੇ ਚੋਂ ਲੀਡਰ ਕੌਣ ਆ ਤੁਹਾਡਾ, ਉਹਨੇ ਕਹਿਣਾ ਮੈਂ ਆ ਜੀ, ਜਿਹੜਾ ਕੋਈ ਵੀ ਹੋਊਗਾ ਉਸ ਟਾਈਮ।
ਵੀ ਮੇਰਾ ਸਾਥ ਦਿਓ। ਹੂੰ
ਉਹਨੇ ਕਹਿਣਾ ਐਂ ਕਰ ਤੂੰ ਆਹ ਦੇਸ਼ 'ਤੇ ਰਾਜ ਕਰ, ਹੈ ਤੂੰ ਮੇਰੇ ਅੰਡਰ ਆ, ਇਹ 'ਤੇ ਰਾਜ ਕਰ, ਬਾਕੀ ਸੈਨਾ ਮੇਰੇ ਨਾਲ ਚੱਲੋ।
ਹੂੰ ਹੂੰ
ਇੱਦਾਂ ਸੈਨਾ ਨਾਲ ਰਲਾ ਕੇ ਉਹਨੇ ਫਿਰ ਆਲ ਵਰਲਡ ਜਿੱਤਣਾ ਕਲਕੀ ਅਵਤਾਰ ਨੇ ਜੀ।
ਠੀਕ ਹੈ।
ਅਤੇ ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚੌਦਾਂ ਸੌ ਅਠਾਈ ਅੰਗ ਨੇ, ਚੌਦਾਂ ਸੌ ਅਠਾਈ ਅੰਗਾਂ ਦੇ ਵਿੱਚ ਮਹਾਰਾਜ ਨੇ ਸਾਰੀ ਖੇਡ ਤਕਰੀਬਨ ਤਕਰੀਬਨ ਜੋ ਆਉਣ ਵਾਲੀ ਆ ਸਾਰੀ ਮਤਲਬ ਬਿਆਨ ਹਾਂ ਬਿਆਨ ਕੀਤੀ, ਕਿਉਂਕਿ ਜਿਹੜੇ ਸਮਝਾਉਣ ਵਾਸਤੇ ਮਹਾਰਾਜ ਨੇ ਆਪਾਂ ਨੂੰ ਤ੍ਰਿਆ ਚਰਿੱਤਰ ਦੀ ਬਾਣੀ ਲਿਖੀ ਆ, ਉਹ ਅੱਜ ਵੀ ਹੋ ਰਹੇ ਨੇ, ਆਪਾਂ ਅੱਜ ਸਮਝ ਦੇਖੀ ਅੱਜ ਵੀ ਹੋ ਰਹੇ ਨੇ।
ਹੂੰ ਭਵਿੱਖ ਤੇ ਬਚਨ ਦੀ ਹੈ ਜਾਨੀ। ਹੂੰ ਹੂੰ
ਅਤੇ ਚੌਵੀ ਤੋਂ ਬਾਅਦ ਫਿਰ ਪੱਚੀਵਾਂ ਅਵਤਾਰ, ਫਿਰ ਛੱਬੀਵਾਂ ਅਵਤਾਰ ਹੋਣਾ, ਫਿਰ ਦੋ ਅਵਤਾਰ ਕਲਕੀ ਤੋਂ ਬਾਅਦ ਹੋਰ ਆਉਣੇ ਨੇ।
ਹੂੰ ਉਹ ਕਿਹੜੇ ਹੋਣਗੇ?
ਉਦੋਂ ਬਾਅਦ ਵਿੱਚ ਜੀ ਜਦੋਂ ਕਲਕੀ ਅਵਤਾਰ ਨੇ ਮਤਲਬ ਵੀ ਜਿੰਨੇ ਵੀ ਆਪਦੇ ਆਪ ਨੂੰ ਛਤਰੀ ਕਹਾਉਣਗੇ ਆਪਣੇ ਲਵੇ ਲਵੇ ਦੇਸ਼ਾਂ ਦੇ ਸਾਰੇ ਮਾਰਨੇ ਨੇ, ਕਿਸੇ ਦੇ ਕੁਛ ਕਿਸੇ ਦੇ ਕੁਛ ਮਾਰ ਮਾਰ ਕੇ ਉਹਨਾਂ ਨੂੰ ਸਾਰੇ।
ਹੂੰ ਠੀਕ ਹੈ।
ਹੁਣ ਜਦੋਂ ਉਹਨੇ ਕਲਕੀ ਅਵਤਾਰ ਨੇ ਦੂਏ ਦੇਸ਼ ਦੇ ਵਿੱਚ ਜਾਣਾ ਤਾਂ ਉਹਦਾ ਰਾਜਾ ਮਾਰ ਦਿਆ ਕਰਨਾ, ਸਾਰੀ ਸੈਨਾ ਫੇਰ ਨਾਲ ਰਲਾ ਕੇ ਫੇਰ ਗਾਹਾਂ ਇੱਕ ਬੰਦਾ ਬਿਠਾ ਕੇ ਫੇਰ ਗਾਹਾਂ ਤੁਰ ਪਿਆ ਕਰਨਾ।
ਹੂੰ
ਇੱਦਾਂ ਆਲ ਵਰਲਡ ਘੁੰਮ ਕੇ ਤਬ ਭਾਲ ਭਾਗ ਪਿਆ ਇਹ ਸੰਭਲ ਕੇ ਹਰਜੂ ਹਰਿਮੰਦਰ ਜਾਵਾਂਗੇ। ਅਤੇ ਉਹਨੇ ਹਰਿਮੰਦਰ ਸਾਹਿਬ ਆ ਕੇ ਨਮਸਕਾਰਾ ਕਰਨਾ ਕਲਕੀ ਅਵਤਾਰ ਨੇ ਦਰਬਾਰ ਸਾਹਿਬ ਆ ਕੇ, ਹਾਂਜੀ।
ਹੂੰ ਦਰਬਾਰ ਸਾਹਿਬ ਆਪਣੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ।
ਅਤੇ ਉੱਥੋਂ ਹਰਜੂ ਹਰਿਮੰਦਰ ਜਾਵਾਂਗੇ ਅਤੇ ਉੱਥੋਂ ਨਮਸਕਾਰਾ ਕਰਕੇ ਫਿਰ ਉਹਨੇ ਜਾਣਾ ਦਿੱਲੀ ਨੂੰ, ਦਿੱਲੀ ਜਾ ਕੇ ਦਿੱਲੀ ਬਹਿ ਕੇ ਰਾਜ ਕਰਨਾ।
ਹੂੰ ਤੇ ਇਸੇ ਨੂੰ ਦਲੀਪ ਸਿੰਘ ਖਾਲਸਾ ਲਿਖਿਆ ਗਿਆ।
ਨਹੀਂ, ਦਲੀਪ ਸਿੰਘ ਰਾਜਾ ਸਾਡੇ ਹਿਸਾਬ ਨਾਲ ਹੋਰ ਹੋ ਸਕਦਾ ਜੀ, ਕਿਉਂਕਿ ਦਲੀਪ ਸਿੰਘ ਰਾਜੇ ਦਾ ਜਿਹੜਾ ਜਿਹੜਾ ਕਲਕੀ ਅਵਤਾਰ ਦਾ ਲਾਸਟ ਵਾਲਾ ਸਮਾਂ ਆ ਉਹ ਇੱਦਾਂ ਆ ਕਿ ਕਲਕੀ ਅਵਤਾਰ ਨੂੰ ਹੰਕਾਰ ਹੋ ਜਾਣਾ
ਠੀਕ ਹੈ। ਹੂੰ ਅੱਛਾ, ਇਹਨਾਂ ਦਾ ਵੀ ਅੰਤ ਲਿਖਿਆ ਹੈ ਕਲਕੀ ਦਾ ਵੀ।
ਜਦੋਂ, ਹਾਂਜੀ ਕਲਕੀ ਦਾ ਅੰਤ ਲਿਖਿਆ ਹੋਇਆ। ਜਦੋਂ ਕਲਕੀ ਅਵਤਾਰ ਨੇ ਸਾਰੀ ਦੁਨੀਆ ਵਿਸ਼ਵ ਜਿੱਤ ਲੈਣਾ, ਛੱਤਰੀ ਮਾਰ ਦੇਣੇ ਸਾਰੇ ਏ ਟੂ ਜ਼ੈਡ ਜੋ ਵੀ ਸਾਰਾ ਸਿਸਟਮ ਕਰਕੇ ਸਾਰੀ ਦੁਨੀਆ ਆਪਣੇ ਪੈਰਾਂ 'ਚ ਬਹਾ ਲੈਣੀਆਂ ਨੇ।
ਹੂੰ
ਬਿਠਾਉਣ ਤੋਂ ਬਾਅਦ ਕਲਕੀ ਅਵਤਾਰ ਨੂੰ ਹੰਕਾਰ ਹੋਣਾ ਇਹ ਚੀਜ਼ ਦਾ, ਕਹਿੰਦੇ ਵੀ ਇਹਨੇ ਇੱਕ ਦਸ ਲੱਖ ਕੁਛ ਹਜ਼ਾਰ ਸਾਲ ਰਾਜ ਕਰਨਾ ਕਲਕੀ ਅਵਤਾਰ ਨੇ। ਉਹ ਤੋਂ ਬਾਅਦ ਵਿੱਚ ਇਹਨੂੰ ਹੰਕਾਰ ਹੋਣਾ ਕਿ ਜਦੋਂ ਦਸ ਲੱਖ ਕੁਛ ਹਜ਼ਾਰ ਸਾਲ ਰਾਜ ਕਰਨ ਤੋਂ ਬਾਅਦ ਕਲਕੀ ਅਵਤਾਰ ਨੇ ਇੱਕ ਗੇੜਾ ਦੇਣਾ ਸਾਰੇ ਬ੍ਰਹਮੰਡ ਦਾ, ਉਹਨੇ ਦੇਖਣਾ ਵੀ ਮੇਰੇ ਤੋਂ ਵੱਡਾ ਕੌਣ ਆ, ਦੇਖਾਂ ਮੈਂ ਜਾ ਮੈਂ ਜਾ ਕੇ ਦੇਖਾਂ ਘੁੰਮ ਕੇ।
ਹੂੰ
ਜਦੋਂ ਉਹਨੇ ਇਹ ਚੀਜ਼ ਦੇਖਣੀ, ਉਹਨੇ ਦੇਖਣਾ ਮੇਰੇ ਤੋਂ ਵੱਡਾ ਤਾਂ ਕੋਈ ਹੈ ਨਹੀਂ ਗਾ।
ਹੂੰ
ਫਿਰ ਉਹਨੂੰ ਇਸ ਚੀਜ਼ ਦਾ ਹੰਕਾਰ ਹੋਣਾ ਵੀ ਮੈਂ ਹੀ ਆ, ਬਸ ਮੈਂ ਹੀ ਪਰਮੇਸ਼ਰ ਹਾਂ।
ਹੂੰ
ਕਿਉਂਕਿ ਜਿਹੜੇ ਦੇਵੀ ਦੇਵਤੇ ਹੋਏ ਨੇ, ਜੋ ਜੋ ਪਹਿਲ ਭਾਈ ਅਵਤਾਰ ਆਪ ਆਪ ਤਿਨ ਜਾਪ ਉਚਾਰ, ਹੈ ਨਾ ਜੀ।
ਵੀ ਜਿੰਨੇ ਜਿੰਨੇ ਵੱਡੇ ਦੇਵੀ ਦੇਵਤੇ ਹੋਏ ਨੇ, ਜੋ ਜੋ ਪਹਿਲ ਭਏ ਅਵਤਾਰ ਆ, ਜਿਹੜੇ ਸਭ ਤੋਂ ਪਹਿਲਾਂ ਅਵਤਾਰ ਹੋਏ ਨੇ, ਤੇ ਆਪ ਆਪ ਤਨ ਜਾਪ ਉਚਾਰਾ, ਆਪਣਾ ਆਪਣਾ ਨਾਮ ਜਪਾਇਆ, ਹਨਾ ਜੀ, ਅਕਾਲ ਪੁਰਖ ਕਾਹੂ ਨਾ ਪਛਾਨਾ।
ਹੂੰ।
ਤੇ ਇਦਾਂ ਹੀ ਕਲਕੀ ਅਵਤਾਰ ਨੇ ਕਹਿਣਾ ਮੈਂ ਹੀ ਪਰਮੇਸ਼ਰ ਹਾਂ, ਮੈਂ ਹੀ ਰੱਬ ਹਾਂ।
ਹੂੰ। ਹੂੰ।
ਤੇ ਉਹ ਤੋਂ ਬਾਅਦ ਜਦੋਂ ਦਸ ਦਸ ਲੱਖ ਕੁਛ ਹਜ਼ਾਰ ਸਾਲ ਰਾਜ ਕਰਨ ਤੋਂ ਬਾਅਦ ਉਹਨੇ ਫਿਰ ਪਰਮੇਸ਼ਰ ਨੂੰ ਮਤਲਬ ਇੱਕ ਚੈਲੰਜ ਕਰ ਦੇਣਾ।
ਹੂੰ।
ਚੈਲੰਜ ਕਰਨ ਤੋਂ ਬਾਅਦ ਹੁਣ ਫਿਰ ਉੱਥੇ ਇੱਕ ਮੀਰ ਮਹਿੰਦੀ ਅਵਤਾਰ ਪ੍ਰਗਟ ਹੋਣਾ
ਠੀਕ ਹੈ।
ਜੀ। ਮੀਰ ਮਹਿੰਦੀ ਅਵਤਾਰ ਪ੍ਰਗਟ ਹੋਣਾ, ਮੀਰ ਮਹਿੰਦੀ ਅਵਤਾਰ ਨੇ ਕਲਕੀ ਅਵਤਾਰ ਨੂੰ ਮਾਰਨਾ।
ਉਹਨਾਂ ਦਾ ਕਿੱਦਾਂ ਦਾ ਸਰੂਪ ਹੋਊਗਾ?
ਉਹਨਾਂ ਦਾ ਸਰੂਪ ਜਿਹੜਾ ਲਿਖਿਆ ਆ ਉਹ ਕਲਕੀ ਅਵਤਾਰ ਤੋਂ ਵੱਡਾ ਦੱਸਿਆ, ਕਲਕੀ ਅਵਤਾਰ ਤੋਂ ਵੱਧ ਪਾਵਰ ਹੋਊਗੀ ਉਹਦੇ ਵਿੱਚ, ਤੇ ਕਲਕੀ ਅਵਤਾਰ ਤੋਂ ਵੱਧ ਜਿਹੜਾ ਰਾਜ ਸਾਜ ਆ ਉਹ ਹੋਣਾ ਉਹਦੇ ਕੋਲ, ਮੈਂ ਮੀਰ ਮਹਿੰਦੀ ਅਵਤਾਰ ਦੇ ਕੋਲ।
ਠੀਕ ਹੈ। ਹੂੰ। ਹੋਊਗਾ ਇੱਦਾਂ ਦਾ ਇਨਸਾਨੀ ਰੂਪ 'ਚ ਹੀ?
ਨਹੀਂ, ਉਹਦਾ ਜਿਹੜਾ ਆਕਾਰ ਆ ਉਹ ਵੱਡਾ ਜਿਹੜਾ, ਹਾਂਜੀ, ਉਹ ਇਨਸਾਨੀ ਇਨਸਾਨੀ ਰੂਪ 'ਚ ਹੋਊਗਾ।
ਨਹੀਂ, ਵੱਡਾ ਤਾਂ ਹੋਊਗਾ। ਠੀਕ ਹੈ।
ਜਿੱਦਾਂ ਕਿ ਸਰਬਲੋ ਮਹਾਰਾਜ ਹੋਇਆ ਸੀ, ਮਹਾਰਾਜ ਹੋਏ ਨੇ, ਸਰਬਲੋ ਮਹਾਰਾਜ ਦੇ ਵਿੱਚ ਮਹਾਰਾਜ ਦਾ ਸਰੂਪ ਸੀਗਾ ਵੀ ਜਿਹੜੇ ਨੱਕ ਦੇ ਵਾਲ ਨੇ ਉਹ ਕਟਾਰਾਂ ਲੱਗੀ ਹੋਈ ਨੱਕ ਦੇ ਵਿੱਚ ਸਰਬਲੋ ਮਹਾਰਾਜ ਦੇ।
ਹੂੰ। ਹੂੰ। ਅੱਛਾ।
ਇਹ ਉਹ ਉਹਨੂੰ ਕਹਿੰਦੇ ਨੇ ਆਪਾਂ ਰੁਦਰ ਅਵਤਾਰ, ਬਰਾਟ, ਜਦੋਂ ਬਰਾਟ ਰੂਪ ਕਹਿੰਦੇ ਨੇ ਨਾ।
ਠੀਕ ਹੈ। ਹੂੰ।
ਇੱਦਾਂ ਜਿਹੜਾ ਕਲਕੀ ਅਵਤਾਰ ਆ ਹੋਊਗਾ ਤਾਂ ਇਨਸਾਨੀ ਟਾਈਪ, ਪਰ ਉਹਦਾ ਆਕਾਰ ਬਹੁਤ ਵੱਡਾ ਹੋਊਗਾ, ਬਹੁਤ ਵੱਡਾ ਆਕਾਰ ਹੋਊਗਾ, ਕਿਉਂਕਿ ਦੇਖੋ ਵੀ ਜਿਹਦੇ ਹੱਥ ਦੇ ਵਿੱਚ ਤਿੰਨ ਸੌ ਫੁੱਟ ਖੰਡਾ ਉੱਚਾ ਹੋਣਾ ਤੇ ਉਹਦਾ ਆਕਾਰ ਕਿੱਡਾ ਹੋਊਗਾ, ਹੈ ਨਾ ਜੀ।
ਹੂੰ। ਹੂੰ। ਉਹਦਾ ਆਪਣਾ ਕਿੱਦਾਂ ਆਕਾਰ ਹੋਊਗਾ, ਬਿਲਕੁਲ।
ਅਤੇ ਤੁਰਕਸਤਾਨ ਦਾ ਘੋੜਾ ਐਡਾ ਹੋਊਗਾ ਕਿ ਮਤਲਬ ਵੀ ਤਾਂ ਹੀ ਗੱਲ ਹੋਊਗੀ ਪੂਰੀ।
ਹੂੰ।
ਅਤੇ ਉਹ ਤੋਂ ਬਾਅਦ ਫਿਰ ਮੀਰ ਮਹਿੰਦੀ ਅਵਤਾਰ ਨੇ ਕਲਕੀ ਅਵਤਾਰ ਨੂੰ ਮਾਰਨਾ ਵੀ ਤੂੰ ਹੰਕਾਰ ਕਰਦਾ, ਤੂੰ ਇੱਧਰ ਆ ਮੇਰੇ ਕੋਲ, ਮੈਂ ਤੈਨੂੰ ਦੇਖ।
ਤੇ ਉਹ ਵੀ ਵਿਸ਼ਨੂੰ ਦਾ ਅਵਤਾਰ ਹੋਊਗਾ?
ਉਹ ਵੀ ਵਿਸ਼ਨੂੰ ਦਾ ਅਵਤਾਰ ਹੋਊਗਾ।
ਹੋਣਗੇ ਸਾਰੇ ਵਿਸ਼ਨੂੰ ਦੇ ਅਵਤਾਰ ਹੀ।
ਸਾਰੇ ਵਿਸ਼ਨੂੰ ਤੇ ਇੱਕ ਅਵਤਾਰ ਆਊਗਾ, ਉਹ ਅਵਤਾਰ ਮਤਲਬ ਇਹਨਾਂ ਤੋਂ ਹਟ ਕੇ ਆਊਗਾ।
ਅੱਛਾ।
ਜਦੋਂ ਮੀਰ ਮਹਿੰਦੀ ਅਵਤਾਰ ਨੇ ਮਾਰਨਾ ਤੇ ਢਾਈਆ ਰਾਜ ਲਿਖਿਆ ਮੀਰ ਮਹਿੰਦੀ ਅਵਤਾਰ ਦਾ, ਉਹ ਢਾਈਆ ਰਾਜ ਕੀ, ਉਹ ਢਾਈ ਮਿੰਟ ਵੀ ਹੋ ਸਕਦਾ, ਢਾਈ ਸਾਲ ਵੀ, ਢਾਈ ਦਿਨ ਵੀ ਹੋ ਸਕਦਾ, ਢਾਈ ਘੰਟੇ ਵੀ ਹੋ ਸਕਦਾ।
ਹੂੰ।
ਅਤੇ ਉਹਨਾਂ ਢਾਈਆ ਰਾਜ ਕਰਕੇ ਫਿਰ ਉਹਨੂੰ ਫਿਰ ਉਹਨੂੰ ਹੰਕਾਰ ਹੋ ਜਾਣਾ, ਕਿਉਂਕਿ ਜਿਹੜਾ ਵਿਕਾਰ ਆ ਨਾਲੇ ਚੱਲਦਾ ਨਾ, ਜਦੋਂ ਜਿਹੜਾ ਬੰਦਾ ਤਿੰਨਾਂ ਗੁਣਾਂ ਦੇ ਵਿੱਚ ਆ ਜਾਂਦਾ ਨਾ, ਤ੍ਰੈ ਗੁਣੀ ਹੋ ਜਾਂਦਾ, ਫਿਰ ਚੌਥੇ 'ਚ ਤਾਂ ਬ੍ਰਹਮ ਗਿਆਨੀ ਬੈਠਾ ਆ, ਹੈ ਨਾ ਜੀ।
ਅੱਛਾ। ਹੂੰ। ਹੂੰ।
ਜਿਹੜਾ ਤਿੰਨਾਂ ਗੁਣਾਂ 'ਚ ਬੰਦਾ ਪੈਦਾ ਹੁੰਦਾ ਉਹ 'ਚ ਵਿਕਾਰ ਆਉਣਾ ਲਾਜ਼ਮੀ ਆ, ਕੋਈ ਸ਼ੱਕ ਨਹੀਂ ਗਾ, ਕਿਉਂਕਿ ਸਰੀਰ ਆਪਣਾ ਨਾ ਇਹ।
ਹੂੰ।
ਅਤੇ ਉਹਨੂੰ ਹੰਕਾਰ ਆਉਣਾ ਕਿ ਮੈਂ ਕਲਕੀ ਤੋਂ ਵੱਡਾ, ਮੈਂ ਕਲਕੀ ਮਾਰ ਲਿਆ, ਕਿਉਂਕਿ ਕਲਕੀ ਦਾ ਜਿਹੜਾ ਵਿਨਾਸ਼ ਕੀਤਾ ਹੋਇਆ, ਮੈਂ ਨਹੀਂ ਉਦਾਹਰਨ ਦੇਖਣਾ ਵੀ ਕਲਕੀ ਨੇ ਇੰਨੇ ਬੰਦੇ ਮਾਰਤੇ, ਇੰਨਾ ਆਹ ਕੁਛ ਕਰਤਾ, ਫਿਰ ਉਹਨੇ ਕਹਿਣਾ ਮੈਂ ਕਲਕੀ ਮਾਰਿਆ, ਮੈਂ ਕਲਕੀ ਅਵਤਾਰ ਮਾਰਤਾ, ਉਹਨੂੰ ਉਹ ਜਿਹਦਾ ਹੰਕਾਰ ਹੋ ਜਾਣਾ।
ਹੂੰ। ਹੂੰ।
ਫਿਰ ਪਰਮੇਸ਼ਰ ਨੇ ਦੇਖਣਾ ਵੀ ਇਹ ਵੀ ਇਹ ਗਲਤ ਹੋ ਗਿਆ ਕੰਮ, ਹੈ ਨਾ, ਵੀ ਇੱਕ ਇੱਕ ਰੱਬ ਥੱਲੇ ਹੋਰ ਬਣ ਕੇ ਬਹਿ ਗਿਆ, ਅਸੀਂ ਤਾਂ ਪਹਿਲਾਂ ਜਿਹੜਾ ਰਾਜਾ ਸੀ ਉਹ ਮਾਰਿਆ ਸੀਗਾ, ਹੈ ਨਾ, ਵੀ ਕਿ ਹੁਣ ਉਹ ਰੱਬ ਬਣ ਕੇ ਬਹਿ ਗਿਆ।
ਹੂੰ। ਹੂੰ। ਹੂੰ।
ਫਿਰ ਪਰਮੇਸ਼ਰ ਨੇ ਆਪ ਆਪਣੇ ਵੱਲੋਂ ਕੋਈ ਇੱਦਾਂ ਦਾ ਭੇਜਣਾ ਵੀ ਉਹ ਕੀੜੀ ਭੇਜਣੀ ਆ ਪਰਮੇਸ਼ਰ ਨੇ, ਕੀੜੀ ਭੇਜਣੀ ਆ, ਕੀੜੀ ਮਹਿੰਦੀ ਅਵਤਾਰ ਦੇ ਕੰਨ 'ਚ ਵੜ ਜਾਣੀ ਆ।
ਅੱਛਾ। ਠੀਕ ਹੈ।
ਕੀੜੀ ਕ- ਬਣ ਕੰਨ 'ਚ ਵੜ ਕੇ ਹੁਣ ਉਹ ਭੇਜੀ ਪਰਮੇਸ਼ਰ ਨੇ, ਜੇ ਆਮ ਕੀੜੀ ਹੋਵੇ ਤਾਂ ਮਾਰਦੀ ਆਪਾਂ ਨੂੰ, ਜਦੋਂ ਭੇਜੀ ਉਹ ਪਰਮੇਸ਼ਰ ਨੇ, ਉਹਨੂੰ ਕਿੱਦਾਂ ਮਾ ਕੌਣ ਮਾਰ ਸਕਦਾ ਨਾ, ਅਬਿਨਾਸੀ ਆ।
ਹੂੰ।
ਜੇ ਪਰਮੇਸ਼ਰ ਅਬਿਨਾਸੀ ਆ ਤੇ ਪਰਮੇਸ਼ਰ ਦੀ ਜਿਹੜੀ ਥਾਪੜ ਦੇ ਕੇ ਭੇਜੀ ਆ ਜਿਹੜੀ ਚੀਜ਼, ਉਹ ਅਬਿਨਾਸੀ ਆ, ਉਹ ਵੀ ਖਤਮ ਨਹੀਂ ਹੋ ਸਕਦੀ। ਅਤੇ ਉਹ ਫਿਰ ਕੰਨ ਦੇ ਵਿੱਚ ਉਹ ਲੜੂਗੀ ਕੰਨ ਦੇ ਵਿੱਚ, ਉਹਨੇ ਆਪਣਾ ਮੱਥਾ ਕੰਧਾਂ ਨਾਲ ਮਾਰ ਮਾਰ ਕੇ, ਸਾਈਡਾਂ ਇੱਦਾਂ ਇੱਦਾਂ ਤਾਂ ਧਰਤੀ ਨਾਲ ਮਾਰ ਮਾਰ ਕੇ ਉਹਨੇ ਇੱਦਾਂ ਮਰ ਜਾਣਾ।
ਹੂੰ।
ਠੀਕ।
ਤੇ ਜਦੋਂ ਮਹਿੰਦੀ ਅਵਤਾਰ ਆਉਣਾ ਸਤਯੁਗ ਦੇ ਵਿੱਚ, ਇਹ ਵੀ ਗੱਲ ਆ, ਕਲਕੀ ਅਵਤਾਰ ਕਲਯੁਗ ਦੇ ਵਿੱਚ ਆਉਣਾ ਆ।
ਹੂੰ।
ਜਦੋਂ ਕਲਯੁਗ ਖਤਮ ਹੋ ਗਿਆ, ਸਤਯੁਗ ਚੜ੍ਹ ਗਿਆ, ਸਤਯੁਗ ਦੇ ਵਿੱਚ ਮਹਿੰਦੀ ਅਵਤਾਰ ਆਉਣਾ ਕਲਕੀ ਨੂੰ ਮਾਰਨ ਵਾਸਤੇ।
ਹੂੰ। ਹੂੰ।
ਸਤਯੁਗ ਦੇ ਵਿੱਚ ਕੀੜੀ ਕੀੜੀ ਦੇ ਅਵਤਾਰ ਧਾਰਨਾ, ਕੀੜੀ ਨੇ ਕੰਨ ਵਿੱਚ ਵੜ ਕੇ ਉਹਨੂੰ ਮਾਰ ਕੇ ਉਹਦਾ ਫਿਰ ਉਸ ਟਾਈਮ ਜਿੱਧਰ ਦੇਖੇ ਖਾਲਸਾ ਕੰਪੈ ਚੌਦਾਂ ਲੋਏ, ਚੌਦਾਂ ਸੌ ਸਹੰਸਰ ਬਰਖ ਲਗ ਰਾਜ ਐਸਾ ਹੀ ਹੋਏ।
ਹੂੰ। ਹੂੰ।
ਫਿਰ ਜਿਹੜੇ ਕੁਛ ਕੁ ਬੰਦੇ, ਜਿੰਨੇ ਵੀ ਬੰਦੇ ਬਚਣਗੇ, ਉਹਨਾਂ ਨੇ ਵਿਨਾਸ਼ ਦੇਖਣਾ ਵੀ ਵਿਨਾਸ਼ ਐਡਾ ਹੋਇਆ ਹੋਇਆ। ਜਿੱਦਾਂ ਹੁਣ ਆਪਾਂ ਕਹਿੰਦੇ ਵੀ ਅੰਮ੍ਰਿਤ ਛਕ ਲਓ, ਆ ਜਾਓ ਆ ਜਾਓ ਆ ਜਾਓ, ਹੁਣ ਕੋਈ ਨਹੀਂ ਆਉਂਦਾ, ਫਿਰ ਕਹਿਣਗੇ ਲਿਆਓ ਜੀ ਹੁਣ ਛਕਦੇ ਹਾਂ, ਕਿਉਂਕਿ ਐਡਾ ਵਿਨਾਸ਼ ਦੇਖਣਾ ਲੋਕਾਂ ਨੇ ਵੀ ਜਿੱਧਰ ਦੇਖੇ।
ਹੂੰ। ਹੁਣ ਸ਼ੁਰੂ। ਹੂੰ।
ਫਿਰ ਉਸ ਟਾਈਮ ਮਤਲਬ ਜਿਹੜੀ ਸਾਧੂ ਜਨ ਨੇ ਬਚਨ ਕਰਦੇ ਹੁੰਦੇ ਆ, ਬਾਬੇ ਬਚਨ ਕਰਦੇ ਹੁੰਦੇ ਆ, ਗਿਆਨੀ ਸਿੰਘ ਬਚਨ ਕਰਦੇ ਹੁੰਦੇ ਆ ਵੀ ਫਿਰ ਜਿੱਧਰ ਦੇਖੇ ਖਾਲਸਾ ਕੰਪੈ ਚੌਦਾਂ ਲੋਏ, ਜਿੱਧਰ ਦੇਖੇ ਖਾਲਸਾ ਵੀ ਸਾਰੇ ਪਾਸੇ ਫੌਜ ਹੀ ਫੌਜ, ਛਿਆਨਵੇਂ ਕਰੋੜ ਫੌਜ ਪ੍ਰਗਟ ਹੋ ਜਾਣੀ ਫਿਰ ਸਾਰੀ, ਹੈ ਨਾ।
ਹੂੰ।
ਫਿਰ ਉਸ ਟਾਈਮ ਦੇ ਵਿੱਚ ਬਚਨ ਆਉਂਦਾ ਸੀਗਾ ਵੀ ਜਿਹੜਾ ਖਜ਼ਾਨਾ ਦੱਬਿਆ ਹੋਇਆ ਮਾਲ ਟੇਕਰੀ ਸਾਹਿਬ, ਉਹ ਖਜ਼ਾਨਾ ਉਸ ਟਾਈਮ ਨਿਕਲਣਾ ਫਿਰ, ਕਿਉਂਕਿ ਉਸ ਟਾਈਮ ਤੋਂ ਇੰਨਾ ਵਿਨਾਸ਼ ਹੋ ਜਾਣਾ ਵੀ ਜਿਹੜੀ ਖਾਣ ਪੀਣ ਦੀ ਚੀਜ਼ ਆ ਸਾਰੀ ਖਤਮ ਹੋ ਜਾਣੀ ਆ।
ਹੂੰ। ਤੇ ਕੀ ਲੱਗਦਾ ਇਹ ਸਾਰਾ ਸਮਾਂ ਆਉਣ ਨੂੰ ਕਿੰਨਾ ਕੁ ਸਮਾਂ ਪਿਆ ਜੇ?
ਇਹਦਾ ਹਜੇ ਦੇਖੋ ਜੀ, ਕਲਯੁੱਗ ਦੀ ਜਿੰਨੀ ਵੀ ਉਮਰ ਹੈਗੀ ਆ, ਜਿਹੜੇ ਸਾਧੂ ਸੰਤ ਮਹਾਤਮਾ ਬਚਨ ਕਰਦੇ ਨੇ ਉਹ ਤਾਂ ਥੋੜ੍ਹੇ ਹੀ ਬਚਨ ਕਰਦੇ ਨੇ ਵੀ ਆ ਹੁਣੇ ਆ ਗਿਆ, ਨਾਮ ਜਪੋ, ਛੇ ਛੇ ਮਹੀਨੇ ਰਾਸ਼ਨ ਇਕੱਠਾ ਕਰ ਲਓ, ਹੈ ਨਾ, ਸਾਲ ਸਾਲ ਰਾਸ਼ਨ ਇਕੱਠਾ ਕਰ ਲਓ, ਅਤੇ ਉਹਦਾ ਤਾਂ ਸਮਾਂ ਦੱਸ ਦਿੰਦੇ ਵੀ ਥੋੜ੍ਹਾ ਹੀ ਸਮਾਂ ਆ।
ਹੂੰ।
ਅਤੇ ਬਾਣੀ 'ਚ ਲਿਖਿਆ ਵੀ ਜਦੋਂ ਕਲਯੁੱਗ ਖਤਮ ਹੋਊਗਾ, ਸਤਯੁੱਗ ਚੜ੍ਹੂਗਾ, ਉਸ ਟਾਈਮ ਖੇਡ ਚੱਲਣੀ ਆ ਇਹ।
ਹੂੰ। ਨਹੀਂ ਕੋਈ ਜੇ ਮੈਂ ਕੋਈ ਨਿਸ਼ਚਿਤ ਸਮਾਂ ਜਿੱਦਾਂ ਕਿ ਮੈਂ ਦੋ ਸਾਲ, ਦਸ ਸਾਲ।
ਨਿਸ਼ਚਿਤ ਤਾਂ ਇਹਦੀਆਂ ਨਿਸ਼ਾਨੀਆਂ ਨਹੀਂ ਆਉਣਗੀਆਂ, ਜਿਹੜੀਆਂ ਨਿਸ਼ਾਨੀਆਂ ਉਹ ਤੋਂ ਆਪਾਂ ਤਜਰਬਾ ਲਾ ਸਕਦੇ ਹਾਂ।
ਹੂੰ ਹੂੰ। ਕਿਉਂਕਿ ਅਕਸਰ ਪਿੱਛੇ ਜਿਹੇ ਰੌਲਾ ਵੀ ਪੈਂਦਾ ਸੀ ਕਿ ਦੋ ਹਜ਼ਾਰ ਸਤਾਈ 'ਚ, ਦੋ ਹਜ਼ਾਰ ਬੱਤੀ 'ਚ ਦੁਨੀਆ ਹੀ ਖਤਮ ਹੋ ਜਾਣੀ ਹੈ।
ਜਿੱਦਾਂ ਦੋ ਹਜ਼ਾਰ ਬਾਰਾਂ 'ਚ ਵੀ ਕਹਿੰਦੇ ਸੀਗੇ, ਹੈ ਨਾ ਜੀ, ਇਹ ਖੇਡ ਚੱਲੀ ਜਾਣੀ ਆ।
ਹਾਂ, ਬਾਰਾਂ 'ਚ ਵੀ ਕਹਿੰਦੇ ਸੀ।
ਇੱਦਾਂ ਆ ਕਿ ਨਾ ਜਿੱਦਾਂ ਬਚਨ ਆਉਂਦਾ ਹੁੰਦਾ ਆ, ਕਈ ਸਿੰਘਾਂ ਤੋਂ ਅਸੀਂ ਬਚਨ ਸੁਣਿਆ ਵੀ ਮਹਾਰਾਜ ਨੇ ਕਿਹਾ ਨਾ ਆਪ ਲੜੂ ਨਾ ਫੌਜ ਲੜਾਊਂ, ਪੱਟ ਬੀਰਨ ਸੇਤੀ ਬਾਂਧ ਮਗਾਊਂ।
ਹੂੰ।
ਵੀ ਮਹਾਰਾਜ ਨੇ ਕਿਹਾ ਵੀ ਨਾ ਅਸੀਂ ਆਪ ਲੜਨਾ ਨਾ ਅਸੀਂ ਫੌਜ ਲੜਾਉਣੀ ਆ। ਜਿਹੜਾ ਇਹ ਬਚਨ ਆ, ਇਹ ਬਚਨ ਕਲਕੀ ਅਵਤਾਰ ਟਾਈਮ ਦਾ ਬਚਨ ਆ।
ਹੂੰ।
ਉਦੋਂ ਪਹਿਲਾਂ ਆਪਾਂ ਨੂੰ ਲੜਨਾ ਹੀ ਪੈਣਾ, ਲੜਨਾ ਵੀ ਪੈਣਾ, ਮਰਨਾ ਵੀ ਪੈਣਾ।
ਹੂੰ। ਪਰ ਅੱਜ ਕੱਲ੍ਹ ਮੈਂ ਦੇਖਿਆ ਜਦੋਂ ਹੁਣ।